ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਵਿੱਚ। ਫੈਕਟਰੀ ਆ ਗਏ ਸੀ, ਕੰਮ ਲੱਗ ਗਏ। ਕੀ ਕਰਿਆ ਅੱਜ ਕੰਮ, ਕਿੰਨੇ ਬੰਦੇ ਆ, ਸਾਰਾ ਕੁਝ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਇੱਧਰ ਮਿਲੋ, ਇਹ ਸਾਡੇ ਸੁਪਰਵਾਈਜ਼ਰ ਜੀ ਨੇ, ਜਿਹੜੇ ਕਰਤਾ ਧਰਤਾ ਸਾਰਾ ਕੁਝ ਇਹ ਨੇ। ਇਹਨਾਂ ਨੇ ਹੀ ਸਾਰਾ ਕੁਝ ਕਰਨਾ, ਜਿਵੇਂ ਆਰਡਰ ਲੈਣੇ, ਆਰਡਰ ਦੇਣੇ ਸਾਨੂੰ। ਆਜੋ ਕਰਦੇ ਆ ਗੱਲ ਆਪਾਂ, ਕੀ ਮਾਲ ਤਿਆਰ ਕਰਿਆ ਅੱਜ। ਸਭ ਤੋਂ ਪਹਿਲਾਂ ਤਾਂ ਆਜੋ ਆਹ ਮਾਲ ਦੇਖੋ, ਖੜਾ ਬਣਿਆ ਪਿਆ, ਰੰਗ ਹੋਇਆ ਹੋਇਆ। ਇਹ ਮਾਲ ਆ ਫਰੰਟ ਐਸਰ ਦਾ, ਪੈਰਾਬੋਲਿਕ ਮਾਲ ਆ ਇਹ, ਸੈਕਿੰਡ ਪਟਾ, ਸੈਕਿੰਡ ਪਟਾ ਇਹ 70 16 ਦੀ ਪੱਤੀ ਆ। ਪੈਰਾਬੋਲਿਕ ਮਾਲ ਰੂਲੇ ਤੇ ਬਣਾਇਆ ਹੋਇਆ। ਇਹ ਆ ਐਸਰ ਦੀ। ਇਹ ਟਾਟਾ ਏਸ ਦਾ ਮੇਨ ਪਟਾ ਪਿਆ। ਬਾਕੀ ਆ ਜਾਓ, ਅੱਗੇ ਕਰਦੇ ਆ ਗੱਲ। ਇਹ ਮਰੂਤੀ ਕਾਰ ਦੇ ਮਾਲ, ਮੱਖੀ ਵਾਲਾ ਮਾਲ ਆ ਇਹ।
ले जाएंगे ਚੱਕ ਕੇ।
ਇਹ ਹੈਗਾ, ਇਹ ਟਾਟਾ 10, ਟਾਟਾ 1210 SC rear front ਦਾ ਮੇਨ ਪਟਾ 70 11 ਚ। ਅੱਗੇ ਅੱਡਾ ਲਾਉਂਦਾ ਫੋਰਮੈਨ। ਇਹ ਕਿਹੜਾ ਮਾਲ ਆ ਫੋਰਮੈਨ, ਇਹ ਕਿਹੜਾ ਮਾਲ? ਇਹ ਸੂਮੋ ਗੋਲਡ ਦਾ ਮੇਨ ਪਟਾ, ਰੰਗਾਈ ਹੋਣਾ, ਅੱਡਾ ਲੱਗ ਰਿਹਾ। ਮੇਰੇ ਲਵੇ ਕੈਮਰਾਮੈਨ ਹੈ ਨਹੀਂ, ਤਾਂ ਕਰਕੇ ਮੈਂ ਹਜੇ ਤਿਆਰ ਹੀ ਕਰ ਰਿਹਾ, ਬਣਾਉਣੇ ਸਿੱਖ ਰਿਹਾ ਵੀਡੀਓ। ਸੂਮੋ ਗੋਲਡ ਦਾ ਮੇਨ ਪਟਾ।
ਹੋਰ ਮੈਂ ਨਾ ਆਹ ਨਿਸ਼ਾਨ।
ਨਿਸ਼ਾਨ 1 ਟਨ, ਨਿਸ਼ਾਨ 1 ਟਨ।
ਇਹ ਹੈਗਾ ਮੇਨ ਪਟਾ ਜੀ, ਨਿਸ਼ਾਨ 1 ਟਨ ਹੈ ਜੀ। ਹੋਰ ਮੈਂ ਕਿਹੜੀ ਪੱਤੀ ਆ ਇਹ? 58, 58 ਦੇ ਵਿੱਚ ਤਿਆਰ ਹੁੰਦਾ ਨਿਸ਼ਾਨ ਦਾ। ਅੱਗੇ ਇੱਧਰ ਬੈਠੇ ਆ ਬੰਦੇ, ਆਰਾਮ ਕਰਦੇ ਆ, ਚਾਹ ਦਾ ਟਾਈਮ ਹੋਣ ਵਾਲਾ ਆ। ਮੇਨ ਮਾਲ ਪਿਆ ਸੋਮੋ ਗੋਲਡ ਦਾ ਮੇਨ ਪਟਾ, 24-16 ਰੀਅਰ ਦਾ ਮੇਨ ਪਟਾ, ਜਿਵੇਂ ਆ ਪਿਆ ਆ ਸੋਮੋ ਗੋਲਡ ਦਾ ਸੈਕਿੰਡ।
24-16 ਦਾ
24-16 ਦਾ ਜੀ। ਆਰਾਮ ਕਰ ਰਹੇ ਨੇ ਬੰਦੇ। ਹਾਂ, ਬਾਕੀ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਕਮੈਂਟ ਲੱਗਦੀ ਹੈ ਸਾਡੀ ਵੀਡੀਓ। ਸ਼ੇਅਰ ਜ਼ਰੂਰ ਕਰਿਆ ਕਰੋ, YouTube ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਾਕੀ ਮਿਹਨਤ ਕਰਦੇ ਆ ਜੀ ਅਸੀਂ, ਮਿਹਨਤ ਲੱਗੇ ਹੋਏ ਆ ਕਰਨ। ਛੋਟੀ ਭੱਠੀ ਚੱਲਦੀ ਆ, ਉਹੀ ਰੋਜ਼ ਦੀ ਤਰ੍ਹਾਂ ਜਿਵੇਂ ਆਪਾਂ ਪੈਰਾਬੋਲਿਕ ਮਾਲ ਚੱਲਦਾ ਟਾਟਾ ਏਸ ਦਾ ਬਣਾਈ ਜਾਂਦੇ ਆ। 3-4 ਦਿਨ ਹੋ ਗਏ, ਹੁਣ ਮੈਂ ਹੀ ਰੂਲਾ ਚਲਾਉਣਾ। 5-6 ਦਿਨ ਹੀ ਹੋ ਗਏ, ਹਾਂ, 5-6 ਦਿਨ ਹੋ ਗਏ। ਬਾਕੀ ਦੁਸਹਿਰਾ 2 ਤਰੀਕ ਨੂੰ, ਦੁਸਹਿਰੇ ਦੀਆਂ ਵੀ ਮੁਬਾਰਕਾਂ ਤੁਹਾਨੂੰ। ਬੜੀ ਭੱਠੀ ਚੱਲਦੀ ਆ। ਇਹ ਪਿਕਅਪ ਦਾ ਮਾਲ ਨਿਕਲ ਗਿਆ, ਪਿਕਅਪ ਮਿਕਸ ਦਾ। ਬਾਕੀ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਸਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ YouTube ਤੇ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਵਲੌਗ 'ਚ।